ਸਤਿ ਸ਼੍ਰੀ ਅਕਾਲ, ਮੈਂ ਜਰਮਨਜੀਤ ਸਿੰਘ ਰੰਧਾਵਾ ਤੇ ਲੈ ਕੇ ਹਾਜ਼ਰ ਹਾਂ ਤੁਹਾਡਾ ਮੁੱਦਾ ਸਾਡੀ ਜ਼ਿੰਮੇਵਾਰੀ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਗੇ ਕਿ ਪਿੱਛੇ ਲਿਖਿਆ ਹੈ ਨਗਰ ਤੇ ਮਰਿਆਦਾ। ਤਾਂ ਸਾਡਾ ਮਕਸਦ ਜਿਹੜਾ ਆ ਉਹ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਕਿਉਂਕਿ ਨਗਰ ਕੀਰਤਨ ਜਿਹੜੇ ਨੇ ਅੱਜ ਕੱਲ੍ਹ ਉਹ ਸਜਾਏ ਜਾ ਰਹੇ ਨੇ, ਕਿਉਂਕਿ ਸਿੱਖ ਧਰਮ ਦੇ ਵਿੱਚ ਬਹੁਤ ਸਾਰੇ ਦਿਨ ਤਿਉਹਾਰ ਨੇ, ਪਰ ਗੁਰਪੁਰਬ ਦੇ ਮੌਕੇ ਤੇ ਨਗਰ ਕੀਰਤਨ ਸਜਾਉਣਾ ਇੱਕ ਉਸ ਦਾ ਉੱਚਾ ਸਥਾਨ ਹੈ, ਕਿਉਂਕਿ ਨਗਰ ਕੀਰਤਨ ਦਾ ਇੱਕ ਆਪਣਾ ਮਕਸਦ ਹੈ। ਨਗਰ ਯਾਨੀ ਕਿ ਸ਼ਹਿਰ ਖੇੜਿਆਂ ਦੇ ਵਿੱਚ ਜਾਂ ਫਿਰ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਜਿਹੜਾ ਘੁੰਮ ਕੇ ਕੀਰਤਨ ਕਰਕੇ, ਗੁਰਬਾਣੀ ਦਾ ਜਾਪ ਕਰਕੇ ਜਿਹੜੀਆਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ ਉਹ ਘਰ ਘਰ ਪਹੁੰਚਾਉਣਾ ਇਸ ਦਾ ਮਕਸਦ ਹੈ। ਕੀ ਇਹ ਮਕਸਦ ਪੂਰਾ ਹੋ ਪਾ ਰਿਹਾ? ਤਾਂ ਇਸ ਤੇ ਅੱਜ ਅਸੀਂ ਜਿਹੜਾ ਆ ਇਹ ਗੱਲਬਾਤ ਕਰਾਂਗੇ, ਕਿਉਂਕਿ ਲੁਧਿਆਣਾ ਦੇ ਵਿੱਚ ਅਜਿਹੀ ਘਟਨਾ ਵਾਪਰੀ ਹੈ ਜੋ ਕਿ ਸਾਰਿਆਂ ਦਾ ਧਿਆਨ ਖਿੱਚਦਾ ਖਿੱਚਦੀ ਹੈ ਤੇ ਧਿਆਨ ਮੰਗਦੀ ਵੀ ਹੈ। ਤਾਂ ਉਹਦੇ ਵਿੱਚ ਇਹ ਸਭ ਤੋਂ ਅਹਿਮ ਗੱਲ ਹੈ ਕਿ ਨਗਰ ਕੀਰਤਨ ਦੇ ਦੌਰਾਨ ਹਵਾਈ ਫਾਇਰਿੰਗ ਕੀਤੀ ਜਾਂਦੀ ਹੈ ਇੱਕ ਵਿਅਕਤੀ ਦੇ ਵੱਲੋਂ। ਵਿਅਕਤੀ ਉਹ ਫਰਾਰ ਹੈ, ਪਰ ਇਹ ਗੋਲੀ ਇੱਕ ਉੱਥੇ ਨਗਰ ਕੀਰਤਨ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਪਹੁੰਚੇ ਇੱਕ ਛੋਟੇ ਬੱਚੇ ਨੂੰ ਜਿਹੜੀ ਹੈ ਉਹ ਲੱਗ ਜਾਂਦੀ ਹੈ। ਪਾਰਥ ਉਸ ਦਾ ਨਾਮ ਹੈ। ਤਾਂ ਹਾਲਾਂਕਿ ਉਸ ਦੀ ਜਾਨ ਬਚ ਜਾਂਦੀ ਹੈ, ਵਾਲ-ਵਾਲ ਬਚ ਜਾਂਦੀ ਹੈ, ਪਰ ਉਸ ਦੀ ਗੋਲੀ ਪੱਟ ਦੇ ਵਿੱਚ ਲੱਗਦੀ ਹੋਈ ਜਿਹੜੀ ਹੈ ਉਸ ਨੂੰ ਜ਼ਖਮੀ ਕਰ ਦਿੰਦੀ ਹੈ, ਗੰਭੀਰ ਜ਼ਖਮੀ ਕਰ ਦਿੰਦੀ ਹੈ। ਇਸ ਨੂੰ ਲੈ ਕੇ ਅੱਜ ਅਸੀਂ ਹਾਜ਼ਰ ਹਾਂ ਕਿ ਆਖਰ ਨਗਰ ਕੀਰਤਨ ਦੇ ਵਿੱਚ ਕੀ ਮਰਿਆਦਾਵਾਂ ਦਾ ਪਾਲਣ ਹੋ ਰਿਹਾ ਹੈ, ਮਰਿਆਦਾ ਕੀ ਹੈ, ਕੀ ਇਹ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਪਤਾ ਵੀ ਹੈ ਕੀ ਮਕਸਦ ਹੈ ਨਗਰ ਕੀਰਤਨ ਸਜਾਉਣ ਦਾ, ਤਾਂ ਕੀ ਇਸ ਦਾ ਮਕਸਦ ਪੂਰਾ ਵੀ ਹੋ ਰਿਹਾ, ਇਸੇ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਲੁਧਿਆਣੇ ਦੀ ਇਸ ਖਬਰ ਦੀ ਇਸ ਰਿਪੋਰਟ ਤੇ।
ਸਕਰੀਨ ਤੇ ਦਿਖ ਰਹੀ ਸੀਸੀਟੀਵੀ ਫੁਟੇਜ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਵਾਪਰੀ ਉਸੇ ਘਟਨਾ ਦੀ ਹੈ, ਜਿੱਥੇ ਨਗਰ ਕੀਰਤਨ ਦੌਰਾਨ ਕੀਤੀ ਗਈ ਫਾਇਰਿੰਗ ਦੇ ਵਿੱਚ ਨੌਂ ਸਾਲਾ ਮਾਸੂਮ ਦੇ ਪੱਟ 'ਚ ਗੋਲੀ ਲੱਗ ਗਈ ਸੀ। ਨਾਨਕੇ ਘਰ ਆਇਆ ਪਾਰਥ ਆਪਣੀ ਨਾਨੀ ਦੇ ਨਾਲ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿਆ ਸੀ। ਇਸੇ ਦੌਰਾਨ ਫੁਟੇਜ ਦੇ ਵਿੱਚ ਦਿਖਾਈ ਦੇ ਰਹੇ ਇਸ ਸ਼ਖਸ ਦੇ ਵੱਲੋਂ ਖੁਸ਼ੀ ਪ੍ਰਗਟਾਉਂਦੇ ਹੋਏ ਫਾਇਰ ਕੀਤਾ ਗਿਆ, ਜੋ ਕਿ ਪਾਰਥ ਤੇ ਜਾ ਲੱਗਿਆ। ਗੋਲੀ ਪਾਰਥ ਦੇ ਪੱਟ ਨੂੰ ਚੇਰਦੀ ਹੋਈ ਦੂਜੇ ਪੱਟ ਦੇ ਵਿੱਚ ਜਾ ਲੱਗੀ। ਦੱਸਦੀ ਹੈ ਕਿ ਪਾਰਥ ਦੇ ਪਿਤਾ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਮਲੇਸ਼ੀਆ ਰਹਿੰਦੇ ਹੈ।
ਤੇ ਇੱਥੇ ਮੇਰੇ ਛੋਟਾ ਭਰਾ, ਮੇਰੇ ਕਜ਼ਨ ਹੈ, ਮੇਰੇ ਚਾਚੇ ਦਾ ਮੁੰਡਾ, ਤੇ ਉਹ ਆਊਟ ਆਫ ਸਟੇਸ਼ਨ ਹੈ ਤੇ ਇਹਦੇ ਕੋਲ ਨਗਰ ਕੀਰਤਨ ਕੋਈ ਲੰਘਦਾ ਹੋਣਾ।
ਛੱਡ ਮਾਈਕ, ਛੱਡ ਮਾਈਕ। ਅੱਛਾ ਜੀ।
ਸਾਨੂੰ ਤਾਂ ਫੋਨ ਤੇ ਪਤਾ ਲੱਗਿਆ ਸੀ, ਭਾਈ ਨੱਠ ਕੇ ਉੱਥੇ ਅਪੋਲੋ ਗਏ ਆ। ਅਪੋਲੋ ਤੋਂ ਬਾਅਦ ਹੁਣ ਇੱਥੇ ਆਏ ਆ। ਦੇਖੋ ਹੁਣ ਕੀ ਕਾਰਵਾਈ ਕਰਦੇ ਆਪਣੀ।
ਹੋਇਆ ਕੀ ਪੂਰਾ ਕਾਰਨ ਕਿੱਦਾਂ ਹੋਇਆ, ਕਿੰਨੇ ਵਜੇ ਸਮੇਂ ਤੇ
ਪਤਾ ਨਹੀਂ, ਕਹਿੰਦੇ ਕੋਈ ਕੋਈ ਗੋਲੀ ਗੋਲੀ ਮਤਲਬ ਕਿੰਨੇ ਚਲਾਈ ਹੈ ਸ਼ਰਾਰਤੀ ਬੜਾ, ਹਾਂ, ਫਾਇਰ ਵਗੈਰਾ ਉਹਦੇ ਦੋਵੇਂ ਪੱਟਾਂ ਤੇ ਲੱਗ ਗਈ ਗੋਲੀ, ਇੱਕ 'ਚ ਲੱਗ ਕੇ ਪਾਰ ਹੋ ਕੇ ਦੂਜੇ 'ਚ ਵੜ ਗਈ ਹੈ।
ਫਾਇਰ ਕੀਤਾ? ਫਾਇਰ ਫਾਇਰ ਕੀਤਾ। ਅੱਛਾ, ਲ- ਤੇ ਲੱਗਿਆ ਪਤਾ ਕੌਣ ਸੀ ਬੰਦਾ ਉਹ?
ਹੁਣ ਉਹ ਕਹਿੰਦੇ ਤੇ ਪਏ ਵੀ ਇੱਥੇ ਕਿਤੇ ਆ, ਬਾਕੀ ਹੁਣ ਦੇਖੋ ਪੁਲਿਸ ਨੂੰ ਕੀ ਪਤਾ ਲੱਗਦਾ।
ਕਿੰਨੀ ਉਮਰ ਬੱਚੇ ਦੀ ਤੇ ਕਿੰਨਾ ਸਮਾਂ ਸੀ ਉਦੋਂ?
ਬੱਚਾ ਲਗਭਗ ਨੌ ਕੁ ਸਾਲ ਦਾ ਜੀ, ਨੌਵਾਂ ਸਾਲ ਲੱਗਿਆ ਉਹਨੂੰ।
ਤੇ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਇਹ?
ਇਹ ਮੈਨੂੰ ਲਗਭਗ ਡੇਢ ਦੋ ਘੰਟੇ ਹੋ ਗਏ, ਮੈਂ ਘਰੇ ਸੀਗਾ, ਫੋਨ ਆਇਆ ਤੇ ਮੈਂ ਉਸ ਤੋਂ ਬਾਅਦ ਇਹ ਪਹਿਲਾਂ ਸਿੱਧਾ ਅਪੋਲੋ 'ਚ ਹੀ ਗਏ ਸੀਗੇ। ਅਪੋਲੋ ਤੋਂ ਬਾਅਦ ਉੱਥੇ ਬੱਚੇ ਹਾਲਾਤ ਦੇਖੇ, ਹਜੇ ਤੱਕ ਐਮਰਜੈਂਸੀ 'ਚ ਹੈ, ਤੇ ਉਸ ਤੋਂ ਬਾਅਦ ਹੁਣ ਇੱਥੇ ਆਇਆ, ਦੇਖੋ ਹੁਣ।
ਫਿਲਹਾਲ ਆਰੋਪੀ ਫਰਾਰ ਹੈ, ਜਿਸ ਦੀ ਪੁਲਿਸ ਭਾਲ ਕਰ ਰਹੀ ਹੈ।
ਆਪਣੇ ਮਤਲਬ ਫਾਇਰ ਕਰਨਾ ਚਾਹਿਆ ਵੀ ਹਵਾ ਦੇ ਵਿੱਚ ਫਾਇਰ ਕਰਾਂ ਦੋਨਾਲੀ ਰਾਈਫਲ ਤੋਂ, ਉਹ ਜਿਸ ਤਰ੍ਹਾਂ ਹੀ ਫਾਇਰ ਕਰਨ ਲੱਗਾ, ਉਹ ਕਿਤੇ ਮਿਸ ਹੋ ਗਿਆ ਫਾਇਰ, ਉਹ ਦਸ ਸਾਲ ਦਾ ਬੱਚਾ ਉਹਦੇ ਪੈਰ 'ਤੇ ਲੱਗ ਗਿਆ।
ਹਾਂਜੀ। ਨਹੀਂ ਸਰ, ਦੇਖਿਆ ਤਾਂ ਨਗਰ ਕੀਰਤਨ ਸੀਗਾ ਸਰ ਕੋਈ?
ਨਗਰ ਕੀਰਤਨ ਸੀ ਜਿਸ ਤਰ੍ਹਾਂ ਉਹਦੇ ਵਿੱਚ ਫਾਇਰ ਕਰਨਾ ਸੀ।
ਅੱਛਾ, ਕੋਈ ਸਰ ਬੱਚੇ ਜ਼ਖਮੀ ਹੋਇਆ ਬੱਚਾ?
ਬੱਚਾ ਜ਼ਖਮੀ ਆ ਜਿਹੜਾ ਐਸ ਏ ਐਸ ਆਸਾ ਹਸਪੀਟਲ ਐਡਮਿਟ ਆ।
ਕੋਈ ਲੱਗਿਆ ਪਤਾ ਕਿਹਨੇ ਚਲਾਇਆ ਫਾਇਰ?
ਉਹਦੀ ਤਫਤੀਸ਼ ਕਰ ਰਹੇ ਆ ਹਲੇ, ਉਹ ਬੰਦਾ ਹਲੇ ਤੱਕ ਅਰੈਸਟ ਨਹੀਂ ਹੋਇਆ, ਜਿਸ ਤਰ੍ਹਾਂ ਹੀ ਮਿਲਦਾ ਤੁਹਾਨੂੰ ਦੱਸ।
ਪੁਲਿਸ ਕਦੋਂ ਤੱਕ ਆਰੋਪੀ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਸਮਾਂ ਹੀ ਦੱਸੇਗਾ, ਪਰ ਨਗਰ ਕੀਰਤਨ ਦੌਰਾਨ ਵਾਪਰੀ ਅਜਿਹੀ ਮੰਦਭਾਗੀ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਏ ਉਹ ਘੱਟ ਹੈ। ਹਥਿਆਰ ਮਨੁੱਖ ਦੀ ਖੁਦ ਦੀ ਸੁਰੱਖਿਆ ਜਾਂ ਜੰਗ ਦੇ ਲਈ ਇਜਾਦ ਹੋਏ ਹੈ। ਹਥਿਆਰ ਇਨਸਾਨ ਦੀ ਰੱਖਿਆ ਤਾਂ ਕਰ ਸਕਦੇ ਆ, ਪਰ ਹਥਿਆਰਾਂ ਦੇ ਨਾਲ ਖੁਸ਼ੀ ਦਾ ਇਜ਼ਹਾਰ ਕਿਸੇ ਦੀ ਕੀਮਤੀ ਜ਼ਿੰਦਗੀ ਲੈ ਮਾਤਮ ਦੀ ਵਜ੍ਹਾ ਬਣ ਸਕਦਾ ਹੈ। ਪਤਾ ਨਹੀਂ ਕਿਉਂ ਇੰਨੀ ਕੁ ਗੱਲ ਲੋਕਾਂ ਦੀ ਸਮਝ ਨਹੀਂ ਪੈਂਦੀ। ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, ਡੇਲੀ ਪੋਸਟ punjab, ਹਰਿਆਣਾ, ਹਿਮਾਚਲ।
ਤਾਂ ਇਸ ਪ੍ਰੋਗਰਾਮ ਦੇ ਦੌਰਾਨ ਅਸੀਂ ਕੁਝ ਨਗਰ ਕੀਰਤਨ ਦੀਆਂ ਜਿਹੜੀਆਂ ਤਸਵੀਰਾਂ ਵੀ ਦਿਖਾਵਾਂਗੇ। ਹਾਲਾਂਕਿ ਉਹ ਨਗਰ ਕੀਰਤਨ ਦੀ ਤਸਵੀਰਾਂ ਕਿਤੇ ਹੋਰ ਦੀਆਂ ਹੋਣਗੀਆਂ, ਇੱਥੋਂ ਦੀਆਂ ਨਹੀਂ, ਕਿਉਂਕਿ ਉਹ ਸਿੰਬੋਲਿਕ ਨੇ, ਕਿਉਂਕਿ ਜਦੋਂ ਅਸੀਂ ਗੱਲ ਮਰਿਆਦਾ ਦੀ ਕਰ ਰਹੇ ਹਾਂ, ਇਸ ਦੇ ਮਕਸਦ ਦੀ ਕਰ ਰਹੇ ਹਾਂ, ਤਾਂ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਇਸ ਤੇ ਅਸੀਂ ਸਵਾਲ ਵੀ ਜਿਹੜੇ ਆ ਉਹ ਅੱਜ ਪੁੱਛਾਂਗੇ ਆਪਣੇ ਮਹਿਮਾਨਾਂ ਤੋਂ। ਸਿੱਖ ਬੁੱਧੀਜੀਵੀ ਸਾਡੇ ਨਾਲ ਜੁੜਨਗੇ, ਉਹਨਾਂ ਤੋਂ ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਜੋ ਅਸਲ ਮਨੋਰਥ ਹੈ ਨਗਰ ਕੀਰਤਨ ਦਾ, ਕੀ ਉਹ ਪੂਰਾ ਹੋ ਪਾ ਰਿਹਾ ਹੈ, ਕਿਉਂਕਿ ਜੋ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ ਕਿ ਅਸੀਂ ਇਸ ਦੇ ਜ਼ਰੀਏ ਉਹ ਉਹਦਾ ਪ੍ਰਚਾਰ ਪ੍ਰਸਾਰ ਕਰ ਪਾ ਰਹੇ ਹਾਂ, ਕਿਉਂਕਿ ਮੇਨ ਮਕਸਦ ਇਹਦਾ ਉਹੀ ਹੈ। ਇਹ ਸਿਰਫ ਇੱਕ ਰਵਾਇਤ ਜਾਂ ਪ੍ਰਦਰਸ਼ਨ ਨਹੀਂ ਹੈ, ਇਹ ਮੰਨ ਕੇ ਚੱਲਣਾ ਚਾਹੀਦਾ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ, ਜੋ ਇਸ ਮੌਕੇ ਤੇ ਜਾਂ ਕਹਿ ਸਕਦੇ ਹਾਂ ਕਿ ਹੁੱਲੜਬਾਜ਼ੀ ਕਰਦੇ ਨੇ, ਫਾਇਰਿੰਗ ਕਰਦੇ ਨੇ, ਡੀਜੇ ਚਲਾਉਂਦੇ ਨੇ, ਤਾਂ ਨਗਰ ਕੀਰਤਨ ਦਾ ਅਸਲ ਮਨੋਰਥ ਕੀ ਹੈ ਇਹ ਵੀ ਜਾਣਨ ਦੀ ਕੋਸ਼ਿਸ਼ ਅਸੀਂ ਜਿਹੜਾ ਉਹ ਕਰਾਂਗੇ ਕਿ ਮਰਿਆਦਾ ਦਾ ਪਾਲਣ ਹੋ ਰਿਹਾ ਇਸ ਦੌਰਾਨ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਸਾਹਮਣੇ ਚੀਜ਼ਾਂ ਆਉਂਦੀਆਂ ਨੇ, ਸ਼ਾਇਦ ਕਈ ਲੋਕ ਬੋਲਣ ਤੋਂ ਗੁਰੇਜ਼ ਕਰਦੇ ਨੇ, ਮਾਮਲਾ ਧਾਰਮਿਕ ਹੈ ਸ਼ਾਇਦ ਇਸ ਕਰਕੇ। ਤਾਂ ਇਹ ਸਾਰੇ ਸਵਾਲ ਜਿਹੜੇ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸ ਵਕਤ ਜਿਹੜੇ ਨੇ ਉਹ ਗੁਰਦਰਸ਼ਨ ਸਿੰਘ ਢਿੱਲੋਂ ਜੁੜ ਚੁੱਕੇ ਨੇ, ਸਿੱਖ ਸਕਾਲਰ ਨੇ, ਤਾਂ ਉਹਨਾਂ ਤੋਂ ਜਿਹੜਾ ਆ ਅੱਜ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਤੇ ਇਹਦਾ ਮਨੋਰਥ ਕੀ ਹੈ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਡੇਲੀ ਪੋਸਟ ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ।
ਜੀ ਢਿੱਲੋਂ ਸਾਹਿਬ, ਜਿਹੜੀ ਇਹ ਘਟਨਾ ਵਾਪਰੀ ਹੈ, ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਕਈ ਵਾਰ ਇਸ ਦੌਰਾਨ ਵਾਪਰ ਜਾਂਦੀਆਂ ਨੇ, ਪਰ ਇਹ ਫਾਇਰਿੰਗ ਦੀ ਘਟਨਾ ਹੈ, ਹਵਾਈ ਫਾਇਰਿੰਗ ਕੀਤੀ ਗਈ ਤੇ ਇੱਕ ਬੱਚੇ ਦੇ ਗੋਲੀ ਲੱਗ ਜਾਂਦੀ ਹੈ। ਪਰ ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਗੁਰੂ ਜਿਹੜਾ ਨਗਰ ਕੀਰਤਨ ਸਜਾਇਆ ਜਾਂਦਾ ਹੈ, ਕੀ ਇਸ ਦਾ ਅਸਲ ਮਨੋਰਥ ਕੀ ਹੈ?
ਦੇਖੋ, ਇਸ ਦਾ ਅਸਲ ਮਨੋਰਥ ਇਹ ਆ ਕਿ ਸਿੱਖ ਜਿਹੜੇ ਕਦਰਾਂ ਕੀਮਤਾਂ ਉਹਨਾਂ ਦੀ ਪ੍ਰੋਪਰ ਪ੍ਰੋਪੇਗੇਸ਼ਨ ਕੀਤੀ ਜਾਵੇ, ਲੋਕਾਂ ਤੱਕ ਉਹਦੀ ਪਹਿਚਾਨ ਕਰਾਈ ਜਾਵੇ ਔਰ ਲੋਕਾਂ ਨੂੰ ਦੱਸਿਆ ਜਾਵੇ ਵੀ ਮਾਨਵਤਾ ਦੇ ਹਿੱਤ ਦੇ ਵਿੱਚ ਇਹ ਜਿਹੜੇ ਜਿੰਨੀਆਂ ਵੀ ਇਹ ਕਦਰਾਂ ਕੀਮਤਾਂ ਹੈਗੀਆਂ, ਉਹ ਸਾਰੀ ਮਾਨਵਤਾ, ਜਿਹਦੇ ਵਿੱਚ ਕਿਸੇ ਇੱਕ ਧਰਮ ਖੇਤਰ ਦੀ ਗੱਲ ਨਹੀਂ, ਸਾਰੀ ਯੂਨੀਵਰਸਲ ਦੇ ਲਈ, ਸਾਰੀ ਮਾਨਵਤਾ ਦੇ ਲਈ, ਸਾਰੀ ਲੋਕਾਈ ਦੇ ਲਈ ਇਹ ਚੀਜ਼ਾਂ ਹੈਗੀਆਂ। ਤੋ ਇਹ ਜਿਹੜੇ ਸਭ ਤੋਂ ਪਹਿਲਾਂ ਸਿੰਘ ਸਭਾ ਮੂਵਮੈਂਟ ਨੇ ਇਹ ਸਾਰੀ ਟ੍ਰੈਡੀਸ਼ਨ ਇੰਟਰੋਡਿਊਸ ਕੀਤੀ ਸੀ ਜਦ ਕਿ ਉਸ ਵੇਲੇ ਦੂਜੀਆਂ ਜਿਹੜੀਆਂ ਕਮਿਊਨਿਟੀ ਸੀ, ਉਹ ਵੀ ਆਪਣੇ ਪੁਆਇੰਟ ਆਫ ਵਿਊ ਨੂੰ ਇਸੇ ਤਰੀਕੇ ਨਾਲ ਪ੍ਰੋਪੇਗੇਟ ਕਰਦੀਆਂ ਸੀ। ਤੋ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਸਿੱਖਾਂ ਨੇ ਕਿਹਾ, ਅਸੀਂ ਵੀ ਆਪਣੀ ਗੱਲ ਨੂੰ ਪ੍ਰੋਪੇਗੇਟ ਕਰਨ ਲਈ, ਲੋਕਾਂ ਤੱਕ ਪਹਿਚਾਨ ਪਹੁੰਚਾਉਣ ਲਈ, so that the people can have you know some understanding of the Sikh point of view. ਤੋ ਉਸ ਗੱਲ ਦੇ ਨੂੰ ਮੱਦੇਨਜ਼ਰ ਰੱਖਦੇ ਇਹ ਟ੍ਰੈਡੀਸ਼ਨ ਸ਼ੁਰੂ ਕੀਤੀ ਸੀ ਸਿੰਘ ਸਭਾ ਵੇਲੇ। ਉਸ ਤੋਂ ਪਹਿਲਾਂ ਇਸ ਕਿਸਮ ਦੀ ਗੱਲ ਨਹੀਂ ਸੀ ਜ਼ਿਆਦਾ। ਤੋ ਇਸ ਕਰਕੇ ਇਹ ਗੱਲ ਬਹੁਤ ਇੰਪੋਰਟੈਂਟ ਆ, ਬਹੁਤ ਸਿਗਨੀਫੀਕੈਂਟ ਆ, ਬਹੁਤ ਮਤਲਬ ਲੋਕਾਂ ਤੱਕ ਗੱਲ ਨੂੰ ਪਹੁੰਚਾਉਣ ਦਾ ਇੱਕ ਸਿੰਪਲ ਤੇ ਸਾਦਾ ਤਰੀਕਾ ਹੈਗਾ।
ਜੀ ਜੀ ਤਾਂ ਢਿੱਲੋਂ ਸਾਹਿਬ, ਇੱਥੇ ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਿੰਪਲ ਤੇ ਸਾਦਾ ਤਰੀਕਾ ਹੈ, ਪਿੰਡਾਂ ਥਾਵਾਂ ਤੇ ਅਸੀਂ ਜਿਹੜਾ ਕਿਉਂਕਿ ਬਿਲੋਂਗ ਕਰਦੇ ਹਾਂ ਪਿੰਡਾਂ ਤੋਂ, ਸਵੇਰੇ ਜਿਹੜਾ ਆ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ ਤੇ ਬੜੀਆਂ ਸਿੰਪਲ ਹੁੰਦੀਆਂ ਨੇ, ਇੰਨਾ ਜਿਹੜਾ ਕਹਿ ਸਕਦੇ ਹਾਂ ਕਿ ਨਾ ਰੌਲਾ ਰੱਪਾ ਹੁੰਦਾ ਹੈ, ਸੰਗਤ ਜਿਹੜੀ ਹੈ ਉਹ ਕੀਰਤਨ ਕਰਦੀ ਹੈ ਤਾਂ ਲੋਕ ਉਹਨਾਂ ਨੂੰ ਜਿਹੜਾ ਨਮਸਕਾਰ ਕਰਦੇ ਨੇ, ਆਪਣੇ ਘਰਾਂ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਬੁਲਾਉਂਦੇ ਵੀ ਨੇ।
ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ
ਪਰ ਅੱਜ ਕੱਲ੍ਹ ਇਹ ਸਮੇਂ ਦੇ ਹਿਸਾਬ ਦੇ ਨਾਲ ਨਗਰ ਕੀਰਤਨ ਦਾ ਸਰੂਪ ਵੀ ਬਦਲਦਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਦੇਖੋ, ਉਹ ਤਾਂ ਟਾਈਮ ਦੇ ਨਾਲ ਹਰ ਚੀਜ਼ ਬਦਲਦੀ ਹੈ।
ਜੀ।
ਟਾਈਮ ਇੱਕ ਸਟੈਟਿਕ ਚੀਜ਼ ਨਹੀਂ ਹੈ। ਟਾਈਮ ਦੇ ਵਿੱਚ ਸਾਰੀ ਚੀਜ਼ ਇਵੋਲਵ ਹੁੰਦੀ ਆ ਸਲੋਲੀ ਐਂਡ ਗ੍ਰੈਜੂਅਲੀ।
ਜੀ।
ਤੋ ਨਵੀਆਂ ਚੀਜ਼ਾਂ, ਨਵੀਆਂ ਵੈਲਿਊ ਸਿਸਟਮ, ਨਵੀਆਂ ਇੰਸਟਰੂਮੈਂਟਸ, ਨਵੀਆਂ ਕਦਰਾਂ ਕੀਮਤਾਂ ਆਉਂਦੀਆਂ ਰਹਿੰਦੀਆਂ ਹਮੇਸ਼ਾ।
ਜੀ।
ਤੋ ਇਹ ਗੱਲ ਕਹਿ ਦਈਏ ਵੀ ਇੱਕੋ ਕਿਸਮ ਦੀ ਚੀਜ਼ ਹੋਏਗੀ, ਨਹੀਂ, that is not possible. Time change ਆ, ਟਾਈਮ ਦਾ ਮਤਲਬ ਹੀ ਚੇਂਜ ਆ। ਟਾਈਮ ਇੱਕ ਜਗ੍ਹਾ ਥੋੜ੍ਹਾ ਖੜਾ ਰਹਿੰਦਾ।
ਜੀ।
ਟਾਈਮ ਹਰ ਰੋਜ਼ ਬਦਲਦਾ, ਹਰ ਹਫਤੇ ਮਗਰੋਂ ਬਦਲਦਾ, ਹਰ ਮਹੀਨੇ ਮਗਰੋਂ ਬਦਲਦਾ, ਸਾਲਾਂ ਮਗਰੋਂ ਬਦਲਦਾ।
ਜੀ। ਤੇ ਟਾਈਮ ਜਿਹੜਾ ਆ, ਤਬਦੀਲੀ ਸਮੇਂ ਦਾ ਜਿਹੜਾ ਆ, ਇਹ ਦਸਤੂਰ ਜਿਵੇਂ ਤੁਸੀਂ ਕਿਹਾ ਹੈ ਤਾਂ ਪਰ ਠੀਕ ਹੈ, ਪਰ ਇਸ ਇਸ ਬਦਲਦੇ ਸਮੇਂ ਦੇ ਮੁਤਾਬਕ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਕਿ ਉਸ ਨੂੰ ਅਸੀਂ ਉਹਨਾਂ ਤੱਕ ਜਿਹੜੀਆਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਪਾ ਰਹੇ ਹਾਂ ਅਜਿਹੇ ਨਗਰ ਕੀਰਤਨ ਦੇ ਜ਼ਰੀਏ?
ਹਾਂਜੀ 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 ਹਾਂਜੀ। ਦੇਖੋ, ਕੋਸ਼ਿਸ਼ ਕੋਸ਼ਿਸ਼ ਹੋ ਰਹੀ ਆ, ਕਿਸ ਹੱਦ ਤੱਕ ਉਹ ਕੋਸ਼ਿਸ਼ ਕਾਮਯਾਬ ਹੁੰਦੀ ਆ, ਨਹੀਂ ਕਾਮਯਾਬ ਹੁੰਦੀ ਆ, ਘੱਟ ਕਾਮਯਾਬ ਹੁੰਦੀ ਆ, ਵੱਧ ਕਾਮਯਾਬ ਹੁੰਦੀ ਆ, ਉਹ ਤਾਂ ਵਕਤ ਦੱਸੇਗਾ।
ਜੀ। ਜੀ।
ਲੇਕਿਨ ਇੱਕ ਐਫਰਟ ਹੈ, ਇੱਕ ਕੋਸ਼ਿਸ਼ ਹੈ।
ਜੀ। ਤਾਂ ਇਹ ਕੋਸ਼ਿਸ਼ ਜਿਹੜੀ ਆ ਉਹ ਕਈ ਸਾਲਾਂ ਤੋਂ, ਕਈ ਸੌ ਸਾਲਾਂ ਤੋਂ ਜਿਹੜੀ ਚੱਲਦੀ ਆ ਰਹੀ, ਪਰ ਜਿਵੇਂ ਹੁਣ ਆਪਾਂ ਕਰੀਏ ਕਿ ਮਰਿਆਦਾ ਦੀ ਗੱਲ, ਲੁਧਿਆਣੇ ਵਾਲੀ ਘਟਨਾ ਹੀ ਲੈ ਲਈਏ ਤਾਂ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਕਈ ਵਾਰ ਹੋ ਜਾਂਦੀਆਂ ਨੇ, ਪਰ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਕਿਉਂਕਿ ਉਹ ਕਿਸੇ ਨਾ ਕਿਸੇ ਹੁੱਲੜਬਾਜ਼ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਉੱਥੇ ਹੈ, ਜਿਹੜਾ ਜਿਹੜਾ ਇਸ ਨਗਰ ਕੀਰਤਨ ਦਾ ਮਨੋਰਥ ਨਹੀਂ ਸਮਝ ਪਾ ਰਿਹਾ, ਤਾਂ ਅਜਿਹੇ ਨੌਜਵਾਨਾਂ ਨੂੰ ਕਿਵੇਂ ਸਮਝਾਇਆ ਜਾਵੇ ਕਿ ਜਿਹੜਾ ਗੁਰੂ ਦੇ ਨਾਲ ਕਿਵੇਂ ਜੁੜਿਆ ਜਾ ਸਕਦਾ ਹੈ?
ਹਾਂਜੀ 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 ਹੂੰ ਹਾਂਜੀ। ਦੇਖੋ ਦੇਖੋ, ਇਹ ਬੜੀ ਮੰਦਭਾਗੀ ਘਟਨਾ, ਬੜੀ ਦਿਲ ਹਿਲਾਉਣ ਵਾਲੀ ਘਟਨਾ, ਬੜੀ ਨਫ਼ਰਤ ਭਰੀ ਘਟਨਾ, ਜਿਹਦੇ ਵਿੱਚ ਜਿਸ ਆਦਮੀ ਨੇ ਇਸ ਕਿਸਮ ਦੀ ਗੱਲ ਕੀਤੀ ਆ, ਉਹਦੇ ਮਾਨਸਿਕਤਾ ਦੇ ਵਿੱਚ ਨਫ਼ਰਤ ਆ।
ਜੀ, ਜੀ,
ਜਿਹੜੀ ਸਿੱਖੀਜ਼ਮ ਆ, ਉਹਦਾ ਪੁਆਇੰਟ ਆਫ View ਕੀ ਹੈ? ਉਹਦਾ ਵਰਲਡ ਵਿਊ ਹੈ ਲਵ, ਲਵ, ਪਿਆਰ।
ਜੀ ਜੀ।
ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਹਾ ਨਾ ਕੀਜੇ। ਪਿਆਰ ਦੇ ਨਾਲ ਹੀ ਤੁਸੀਂ ਲੋਕਾਂ ਨੂੰ ਮੋਟੀਵੇਟ ਕਰਨਾ, ਪਿਆਰ ਦੇ ਨਾਲ ਹੀ ਲੋਕਾਂ ਨੂੰ ਆਪਣੇ ਨਾਲ ਲਗਾਉਣਾ।
ਜੀ,
ਤੋ ਇਸ ਕਰਕੇ ਜਿਹੜੇ ਬੰਦੇ ਨੇ ਇਸ ਕਿਸਮ ਦੀ ਬੇਹੂਦਾ ਔਰ ਗੈਰ ਮਨੁੱਖੀ ਹਰਕਤ ਕੀਤੀ ਆ, ਉਹ ਨਿੰਦਣਯੋਗ ਆ, ਉਹ ਕੰਡੈਮਨੇਬਲ ਹੈ।
ਜੀ
ਉਸ ਨੂੰ ਜਿਹੜੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ।
ਜੀ
ਸਰਕਾਰ ਤਾਂ ਪੰਜਾਬ 'ਚ ਐਗਜ਼ਿਸਟ ਨਹੀਂ ਕਰ ਰਹੀ। ਪੰਜਾਬ ਦੇ ਵਿੱਚ law and order almost break ਹੋ ਚੁੱਕਿਆ। ਤੋ ਇਹ ਇੱਕ ਉਸ ਦਾ ਪਾਰਟ ਆ, ਜੋ ਕੁਝ ਹੋਇਆ ਲੁਧਿਆਣੇ ਦੇ ਵਿੱਚ, ਇਹ ਉਸ ਦਾ ਪਾਰਟ ਆ।
ਜੀ।
ਲੋਕ ਇਸ ਵੇਲੇ ਬਿਲਕੁਲ ਸਰਕਾਰ ਦੇ ਕੰਟਰੋਲ ਤੋਂ ਬਾਹਰ ਜਾ ਚੁੱਕੇ ਆ ਔਰ ਉਹਦੇ ਵਿੱਚ law and order totally fail ਹੁੰਦਾ ਜਾ ਰਿਹਾ ਦਿਨ ਬਾ ਦਿਨ।
ਜੀ ਜੀ। ਤਾਂ ਢਿੱਲੋਂ ਸਾਹਿਬ, ਜਿਵੇਂ ਕਿ ਬਹੁਤ ਸਾਰੀਆਂ ਮਰਿਆਦਾ ਨੇ, ਬਹੁਤ ਸਾਰੀ ਪ੍ਰੈਕਟਿਸ ਜਿਹੜੀਆਂ ਨੇ ਸਿੱਖ ਧਰਮ ਦੇ ਵਿੱਚ ਹੁੰਦੀਆਂ ਨੇ, ਤਾਂ ਕੀ ਨਗਰ ਕੀਰਤਨ ਦੇ ਲਈ ਵੀ ਕੋਈ ਕੋਡ ਆਫ ਕੰਡਕਟ ਹੋਣਾ ਚਾਹੀਦਾ ਹੈ? ਕਿਹੜੀ ਚੀਜ਼ ਨੂੰ ਸ਼ਾਮਲ ਕਰਨਾ ਹੈ, ਕੀ ਨਹੀਂ ਕਰਨਾ, ਅਜਿਹੀਆਂ ਚੀਜ਼ਾਂ ਵੀ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ?
ਉਹ ਤਾਂ ਦੇਖੋ ਜੀ ਸਾਰੀਆਂ ਮੁਕਰਰ ਹੈਗੀਆਂ, ਉਹ ਸਾਰੀਆਂ ਐਸਟੈਬਲਿਸ਼ਡ ਹੈਗੀਆਂ, ਹੁਣ ਦੀਆਂ ਨਹੀਂ ਹੈ।
ਜੀ ਜੀ।
ਮੈਂ ਤੁਹਾਨੂੰ ਇਹੀ ਬੇਨਤੀ ਕਰ ਰਿਹਾ, ਸਿੰਘ ਸਭਾ ਮੂਵਮੈਂਟ ਨੇ ਇਹ ਚੀਜ਼ ਸ਼ੁਰੂ ਕੀਤੀ ਸੀ ਔਰ ਉਸ ਪੀਰੀਅਡ ਤੋਂ ਇਹ ਚੀਜ਼ ਚਾਲੂ ਆ, ਲਗਾਤਾਰ ਚਾਲੂ ਆ।
ਜੀ,
ਹਰ ਸਾਲ ਜਿਹੜੇ ਗੁਰਪੁਰਬ ਹੁੰਦੇ ਆ, ਉਹਨਾਂ ਤੇ ਇਸ ਕਿਸਮ ਦੇ ਨਗਰ ਕੀਰਤਨ ਚਲਾਏ ਜਾਂਦੇ ਆ।
ਠੀਕ ਹੈ ਜੀ।
ਇਹ ਨਵੀਂ ਗੱਲ ਨਹੀਂ ਹੈ।
ਜੀ। ਪਰ ਨਵੀਂ ਗੱਲ ਇਹ ਹੁਣ ਇਹ ਤੁਹਾਡੇ ਤੋਂ ਜਿਹੜੀ ਮਰਿਆਦਾ ਦੀ ਗੱਲ, ਜੇ ਮੈਂ ਕੋਡ ਆਫ ਕੰਡਕਟ ਦੀ ਗੱਲ ਕਰ ਲਵਾਂ ਤਾਂ ਮਰਿਆਦਾ ਕੀ ਕੀ ਹੈ ਇਸ ਨਗਰ ਕੀਰਤਨ ਦੀ, ਜੇਕਰ ਆਪਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਮਝਾਉਣਾ ਹੋਵੇ ਇਸ ਦਾ?
ਹਾਂਜੀ, ਉਹ ਤਾਂ ਦੇਖੋ ਨਗਰ ਕੀਰਤਨ ਦਾ ਜਿਹੜਾ ਲਫ਼ਜ਼ ਹੀ ਆ, ਉਹਦਾ ਜੇ ਤੁਸੀਂ ਮੀਨਿੰਗ ਲਓ, ਮੈਸੇਜ ਲਓ, ਨਗਰ ਜੇ ਪਿੰਡ ਜਿਹੜਾ ਸ਼ਹਿਰ ਆ, ਉਸ ਨੂੰ ਅਸੀਂ ਨਗਰ ਹੀ ਕਹਿੰਦੇ ਹਾਂ ਨਾ punjabi ਦੇ ਵਿੱਚ।
ਜੀ। ਜੀ, ਜੀ ਜੀ ਜੀ
ਉਸ ਦੇ ਵਿੱਚ ਤੁਸੀਂ ਕੀਰਤਨ ਲੈ ਕੇ ਜਾਣਾ, ਕੀਰਤਨ ਕਰਨਾ।
ਜੀ,
ਕੀਰਤਨ ਕੀ ਕਰਨਾ? ਰੱਬ ਦੇ ਨਾਂ ਦੀ, ਗੁਰੂ ਦੇ ਨਾਂ ਦੇ ਉੱਤੇ ਕੀਰਤਨ ਹੀ ਅਸੀਂ ਕਰਦੇ ਹਾਂ, ਸ਼ਬਦਾਂ ਦਾ ਹੀ ਕੀਰਤਨ ਕਰਦੇ ਹਾਂ।
ਜੀ
ਉਹ ਮੈਸੇਜ ਲੋਕਾਂ ਤੱਕ ਪਹੁੰਚਾਉਣਾ ਤਾਂ ਕਿ ਲੋਕਾਂ ਨੂੰ ਇਸ ਕਿਸਮ ਦੀ ਜਿਹੜੀ ਬਿਜ਼ੀ ਲਾਈਫ ਆ, ਜਿਹਦੇ ਵਿੱਚ ਇਨਸਾਨ ਨੂੰ ਟਾਈਮ ਹੀ ਨਹੀਂ ਹੈ ਬਹੁਤਾ ਜ਼ਿਆਦਾ, ਤਾਂ ਉਹਨਾਂ ਨੂੰ ਕੋਈ ਨਾ ਕੋਈ ਗੁਰੂ ਦਾ ਸ਼ਬਦ, ਗੁਰੂ ਦਾ ਮੈਸੇਜ, ਗੁਰੂ ਦਾ ਆਈਡੀਓਲੋਜੀ ਉਹਨਾਂ ਤੱਕ ਕਨਵੇ ਕੀਤੀ ਜਾ ਸਕੇ।
ਜੀ, ਜੀ।
ਜੀ, ਤਾਂ ਅਜਿਹੇ ਦੇ ਵਿੱਚ ਜਦੋਂ ਠੀਕ ਹੈ ਇੱਕ ਪਾਸੇ ਜਿਹੜੀ ਆ ਉਹ ਗੁਰਬਾਣੀ ਦਾ ਪ੍ਰਵਾਹ ਜਿਹੜਾ ਆ ਉਹ ਇਸ ਨਗਰ ਕੀਰਤਨ ਦੇ ਜ਼ਰੀਏ ਜਿਵੇਂ ਤੁਸੀਂ ਦੱਸਿਆ ਕਿ ਪਿੰਡ, ਸ਼ਹਿਰ, ਗਲੀਆਂ, ਹਰ ਥਾਂ ਤੇ ਜਿਹੜਾ ਆ ਉਹ ਕੀਤਾ ਜਾਂਦਾ ਹੈ ਤਾਂ ਜੋ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਘਰ ਘਰ ਪਹੁੰਚ ਸਕਣ।
ਹਾਂਜੀ, ਲੋਕ
ਪਰ ਉੱਥੇ ਹੀ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਕਿਤੇ ਨਾ ਕਿਤੇ ਉਹ ਬੇਮੁਖ ਹੋ ਕੇ ਜਾਂ ਫਿਰ ਉੱਥੇ ਟਰੈਕਟਰਾਂ ਤੇ ਡੀਜੇ ਲਗਾ ਕੇ ਉਹਦੇ ਵਿੱਚ ਕੱਚ ਕਰੜ ਜਿਹੜੀ ਆ ਉਹ ਧਾਰਮਿਕ ਗਾਣੇ ਜਿਹੜੇ ਨੇ ਉਹ ਚਲਾਏ ਜਾਂਦੇ ਨੇ, ਜਾਂ ਫਿਰ ਬੁਲਟ ਤੇ ਪਟਾਕੇ ਵਜਾ ਕੇ, ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਅੱਜ ਕੱਲ੍ਹ ਪਟਾਕੇ ਜਾਂ ਫਿਰ ਜਿਹੜੀ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਅੱਗੇ, ਉਹ ਵੀ ਉਹ ਜਾਂ ਕਹਿ ਸਕਦੇ ਹਾਂ ਕਿ ਇਹ ਨਗਰ ਕੀਰਤਨ ਦਾ ਸਵਰੂਪ ਜਿਹੜਾ ਹੌਲੀ ਹੌਲੀ ਬਦਲਦਾ ਜਾ ਰਿਹਾ ਹੈ।
ਨਹੀਂ, ਦੇਖੋ, ਮਤਲਬ ਬਹੁਤ ਪੀਸਫੁਲੀ, ਬਹੁਤ ਕਾਮਲੀ, ਬਹੁਤ ਮਤਲਬ ਪਿਆਰ ਮੁਹੱਬਤ ਦਾ ਮੈਸੇਜ ਆ ਗੁਰੂ ਦਾ, ਪਿਆਰ ਦਾ ਮੈਸੇਜ ਆ, ਲਵ ਦਾ ਮੈਸੇਜ ਆ।
ਜੀ ਜੀ ਜੀ
ਤੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਗੁਰੂ ਦਾ ਵਾਕ ਮੈਂ ਕੋਟ ਕੀਤਾ ਇਹ ਦੱਸਣ ਲਈ ਕਿ ਵਰਲਡ ਵਿਊ ਜਿਹੜਾ ਸਿੱਖਾਂ ਦਾ ਉਹ ਪਿਆਰ ਆ, ਉਹਦੇ ਵਿੱਚ ਦਰੈਤ ਨਹੀਂ ਹੈ, ਉਹਦੇ 'ਚ ਦੁਸ਼ਮਣੀ ਨਹੀਂ ਹੈ, ਉਹਦੇ 'ਚ ਨਫ਼ਰਤ ਨਹੀਂ ਹੈ, ਉਹਦੇ 'ਚ ਹੇਟਰਡ ਨਹੀਂ ਹੈ।
ਜੀ
ਤੋ ਇਸ ਕਰਕੇ ਬੜੇ ਪਿਆਰ ਮੁਹੱਬਤ ਦੇ ਨਾਲ ਲੋਕਾਂ ਦੇ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਗੁਰੂ ਦਾ ਮੈਸੇਜ ਪਾਉਣਾ, ਗੁਰੂ ਦੀ ਆਈਡੀਓਲੋਜੀ ਉਹਨਾਂ ਦੇ ਮਾਨਸਿਕਤਾ ਦੇ ਵਿੱਚ ਪਾਉਣੀ ਆ, ਤਾਂ ਕਿ ਇੱਕ ਐਸਾ ਐਨਵਾਇਰਮੈਂਟ ਬਣੇ ਜਿਹਦੇ ਵਿੱਚ ਵੈਰ ਵਿਰੋਧ, ਕ੍ਰੋਧ, ਦੁਸ਼ਮਣੀ, ਇਸ ਕਿਸਮ ਦੀਆਂ ਚੀਜ਼ਾਂ ਐਵੈਪੋਰੇਟ ਹੋ ਜਾਣ, ਖਤਮ ਹੋ ਜਾਣ।
ਜੀ ਜੀ ਜੀ
ਦੁਨੀਆ ਇੱਕ ਬਹੁਤ ਪਿਆਰ ਦੇ ਪਿਆਰ ਦੀ ਬੁੱਕਲ ਦੇ ਵਿੱਚ ਮਤਲਬ ਬੱਝੀ ਜਾਵੇ।
ਜੀ। ਤਾਂ ਢਿੱਲੋਂ ਸਾਹਿਬ ਲਗਾਤਾਰ ਬਣੇ ਰਹੋ ਸਾਡੇ ਨਾਲ। ਇਸ ਵਕਤ ਕੁਝ ਕਾਲਰ ਵੀ ਜੁੜੇ ਨੇ, ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਵਿਚਾਰ ਹੈ ਤੁਹਾਡਾ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਕੀ ਨਾਂ ਤੁਹਾਡਾ ਜੀ?
ਕਰਮਜੀਤ ਸਿੰਘ ਜੀ, ਜ਼ਿਲ੍ਹਾ ਸੰਗਰੂਰ, ਪਿੰਡ ਤੇਲਾ।
ਜੀ ਸਰਦਾਰ ਕਰਮਜੀਤ ਸਿੰਘ ਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇੱਕ ਪਾਸੇ ਤਾਂ ਆਪਾਂ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ, ਇੱਕ ਪਾਸੇ ਗੁਰਸ਼ਰਲੇ ਉਡਾਉਂਦੇ ਹਾਂ, ਫਾਇਰ ਕਰਦੇ ਹਾਂ, ਪਟਾਕੇ ਵਜਾਉਂਦੇ ਹਾਂ। ਇਹ ਆਪਣੇ ਵਾਸਤੇ ਮਾੜੀ ਗੱਲ ਹੈ ਜੀ। ਇੱਕ ਪਾਸੇ ਤਾਂ ਆਪਾਂ ਦੁੱਖ ਦੀ ਗੱਲ ਕਰਦੇ ਹਾਂ, ਜੇ ਕੋਈ ਕੱਲ੍ਹ ਨੂੰ ਆਪਣੇ ਮਰਗਤ ਹੋ ਜੇ, ਆਪਾਂ ਪਟਾਕੇ ਵਜਾਵਾਂਗੇ ਜੀ?
ਜੀ
ਇਹ ਇਹਨਾਂ ਵਾਸਤੇ ਬਹੁਤ ਗਲਤ ਗੱਲ ਹੈ ਜੀ, ਪਟਾਕਾ ਵਜਾਉਣਾ, ਆਤਿਸ਼ਬਾਜ਼ੀ ਚਲਾਉਣਾ, ਪਟਾਸ ਵਜਾਉਣਾ। ਹੋਰ ਸੱਭਿਆਚਾਰਕ ਪ੍ਰੋਗਰਾਮ ਇਹ ਕਰ ਲੈਣ, ਵਧੀਆ। ਨਾਲੇ ਤਾਂ ਉਹ ਬੱਚੇ ਦੀ ਜਾਨ ਦੁਖੀ 'ਚ ਪਾਤੀ, ਨਾਲੇ ਆਪ ਬਿਪਤਾ 'ਚ ਪਿਆ, ਨਾਲੇ ਨਗਰ ਕੀਰਤਨ ਖਰਾਬ ਕੀਤਾ ਜੀ। ਧੰਨਵਾਦ ਜੀ, ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ।
ਜੀ ਕਰਮਜੀਤ ਜੀ, ਬਹੁਤ ਬਹੁਤ ਸਵਾਗਤ ਹੈ। ਮਾਫ ਕਰਨਾ ਤੁਹਾਨੂੰ, ਜਿਹੜਾ ਅੱਜ ਜਿਹੜਾ ਗੁਰਪੁਰਬ ਜਿਹੜਾ ਅੱਜ ਨਗਰ ਕੀਰਤਨ ਸਜਾਇਆ ਗਿਆ ਹੈ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਹੈ। ਤਾਂ ਲੁਧਿਆਣਾ ਦੇ ਵਿੱਚ ਵੀ ਜਿਹੜਾ ਆ ਉਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਹੀ ਨਗਰ ਕੀਰਤਨ ਸਜਾਇਆ ਗਿਆ ਸੀ। ਸ਼ਹੀਦੀ ਦਿਹਾੜਾ ਜਿਹੜਾ ਆ ਉਹ ਤਿੰਨ ਸੌ ਪੰਜਾਹਵਾਂ ਨੌਵੀਂ ਪਾਤਸ਼ਾਹੀ ਦਾ ਜਿਹੜਾ ਆ ਉਹ ਥੋੜ੍ਹੇ ਦਿਨਾਂ ਤੱਕ ਜਿਹੜਾ ਹੈ ਉਹ ਪੰਜਾਬ ਸਰਕਾਰ ਤੇ ਐਸਜੀਪੀਸੀ ਦੇ ਵੱਲੋਂ ਮਨਾਉਣਾ ਜਿਹੜਾ ਉਹ ਸ਼ੁਰੂ ਕੀਤਾ ਜਾਣਾ ਹੈ। ਤਾਂ ਇੱਕ ਹੋਰ ਕਾਲਰ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਜਸਵਿੰਦਰ ਸਿੰਘ ਹਾਂ chandigarh ਤੋਂ।
ਜੀ ਜਸਵਿੰਦਰ ਸਿੰਘ ਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਰੰਧਾਵਾ ਜੀ, ਤੁਸੀਂ ਰੰਧਾਵਾ ਜੀ ਤੁਸੀਂ ਬਹੁਤ ਚੰਗੀਆਂ ਗੱਲਾਂ ਕਰ ਰਹੇ ਹੋ ਕਿ ਨਗਰ ਕੀਰਤਨ ਕਿੱਦਾਂ ਹੋਣਾ ਚਾਹੀਦਾ।
ਜੀ
ਦੇਖੋ, ਸਭ ਤੋਂ ਪਹਿਲੀ ਮੇਰੀ ਜਿਹੜੀ ਸਾਡੀ ਮੰਗ ਹੈ chandigarh ਵਾਲਿਆਂ ਦੀ, ਉਹ ਇਹ ਹੈ ਕਿ ਜਦੋਂ ਗੱਤਕਾ ਖੇਲਦੇ ਆ ਮੁੰਡੇ, ਉਹ ਅੱਜ ਤੱਕ ਸਾਡੇ ਗੱਤਕੇ ਵਾਲੇ ਕੋਈ ਢੋਲੀ ਨਹੀਂ ਬਣਾ ਸਕੇ ਸਿੱਖ ਨੂੰ ਕਿਸੇ ਨੂੰ।
ਜੀ ਜੀ
ਉਹ ਸਾਰੇ ਜਿਹੜੇ ਢੋਲੀ ਆਉਂਦੇ ਆ, ਉਹ ਬੀੜੀਆਂ ਪੀਣ ਵਾਲੇ ਹੁੰਦੇ ਆ।
ਜੀ।
ਇਹ ਨਹੀਂ ਇਹ ਨਹੀਂ ਹੋਣਾ ਚਾਹੀਦਾ। ਨੰਬਰ ਦੋ, ਜਿਹੜੇ ਤੁਸੀਂ ਨਾਲ ਬਿਠਾਏ ਆ ਆਪਣੇ, ਡਿਬੇਟ ਇੰਨਾ ਵਧੀਆ ਹੈ ਕਿ ਤੁਸੀਂ ਸਿੱਖ ਇਤਿਹਾਸ ਤੇ ਬੋਲ ਰਹੇ ਹੋ, ਤੇ ਜਿਹੜੇ ਸਾਡੇ ਸਿੱਖ ਸਕਾਲਰ ਨੇ, ਤੁਸੀਂ ਇੱਥੇ ਕੋਈ ਵਧੀਆ ਬੰਦੇ ਲੈ ਕੇ ਆਇਆ ਕਰੋ। ਤੁਸੀਂ ਮੈਨੂੰ ਦੱਸੋ, ਸਿੱਖ ਸਕਾਲਰ ਕਿੱਥੇ ਨੇ? ਇਹਨਾਂ ਨੇ ਇਹਨਾਂ ਨੇ ਕੀ ਕੀਤਾ ਸਿੱਖੀ ਵਾਸਤੇ?
ਚਲੋ ਇਹ ਤੁਹਾਡਾ ਆਪਣਾ ਹੋ ਸਕਦਾ ਹੈ ਜੀ, ਹਰੇਕ ਦਾ ਆਪਣਾ, ਕਿਉਂਕਿ ਉਹਨਾਂ ਦੇ ਵੱਲੋਂ ਵੀ ਚੰਗੀ ਜਿਹੜੀ ਆ ਉਹ ਦੇਣ ਆ। ਪ੍ਰੋਫੈਸਰ ਜਿਹੜੇ ਸਾਡੇ ਗੁਰਦਰਸ਼ਨ ਸਿੰਘ ਢਿੱਲੋਂ ਨੇ, ਉਹਨਾਂ ਦਾ ਅਸੀਂ ਜਿਹੜੀ ਆ ਉਹ ਸਿੱਖ ਧਰਮ ਦੇ ਵਿੱਚ ਦੇਣ ਜਿਹੜੀ ਉਹ ਭੁੱਲ ਨਹੀਂ ਸਕਦੇ। ਤਾਂ ਇਹ ਆਪੋ ਆਪਣੇ ਆਪਾਂ ਪੁਆਇੰਟ ਵਿਊ ਹੋ ਸਕਦੇ ਆ ਕਿ ਕੋਈ ਸਾਨੂੰ ਸਭ ਪਸੰਦ ਹੈ ਜਾਂ ਕੋਈ ਨਹੀਂ ਪਸੰਦ। ਸੋ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਦੇ ਲਈ। ਪ੍ਰੋਫੈਸਰ ਗੁਰਦਰਸ਼ਨ ਸਿੰਘ ਜੀ, ਮਾਫੀ ਚਾਹੁੰਦੇ ਆ ਇਹਨਾਂ ਕਾਲਰ ਦੇ ਵੱਲੋਂ ਵੀ ਜੇਕਰ ਤੁਹਾਨੂੰ ਕੋਈ ਠੇਸ ਪਹੁੰਚੀ ਹੈ, ਪਰ ਆਪਣਾ ਇੱਕ ਹੀ ਮਕਸਦ ਹੈ ਕਿ ਅਸੀਂ ਜਿਹੜਾ ਆ ਧਰਮ ਦੇ ਵਿੱਚ ਜੇਕਰ ਕੋਈ ਵਿਗਾੜ ਆ ਰਿਹਾ ਹੈ ਜਾਂ ਫਿਰ ਉਸ ਦੇ ਨਾਂ ਤੇ ਕੋਈ ਵਿਗਾੜ ਆਇਆ ਤਾਂ ਉਹਨੂੰ ਜਿਹੜਾ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਕਿ ਉੱਤੇ ਵਿਚਾਰ ਚਰਚਾ ਕਰਕੇ ਉਹਦੇ ਵਿੱਚ ਕੁਝ ਸੁਧਾਰ ਜਿਹੜਾ ਉਹ ਕੀਤਾ ਜਾ ਸਕੇ। ਪ੍ਰੋਫੈਸਰ ਗੁਰਦਰਸ਼ਨ ਸਿੰਘ ਜੀ, ਇੱਥੇ ਸਵਾਲ ਇਹ ਵੀ ਹੈ ਕਿ ਠੀਕ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਮੇਂ ਦੇ ਹਿਸਾਬ ਦੇ ਨਾਲ ਤਬਦੀਲ ਹੁੰਦੀਆਂ ਨੇ, ਪਰ ਨਗਰ ਕੀਰਤਨ ਦੇ ਵਿੱਚ ਫਾਇਰਿੰਗ, ਢੋਲ ਜਾਂ ਫਿਰ ਕਹਿ ਲਓ ਕਿ ਡੀਜੇ, ਅਜਿਹੀਆਂ ਚੀਜ਼ਾਂ ਦਾ ਕੀ ਕੰਮ ਹੈ?
ਨਹੀਂ, ਨਹੀਂ ਹੋਣੀਆਂ ਚਾਹੀਦੀਆਂ। ਸ਼ੋਰ ਸ਼ਰਾਬਾ ਥੋੜ੍ਹਾ ਹੋਣਾ ਚਾਹੀਦਾ।
ਜੀ
ਲੋਕਾਂ ਨੂੰ ਕਿਸੇ ਕਿਸਮ ਦੀ ਆਲੇ ਦੁਆਲੇ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਨਗਰ ਕੀਰਤਨ ਆ ਇੱਕ ਪੀਸਫੁਲ ਨਾਨ ਵਾਇਲੈਂਟ ਮੈਸੇਜ ਆ ਗੁਰੂ ਦਾ, ਉਹ ਕਨਵੇ ਹੋਣਾ ਚਾਹੀਦਾ।
ਜੀ
ਉਹਦੇ ਤੇ ਸ਼ਬਦ ਕੀਰਤਨ ਹੋਣੇ ਚਾਹੀਦੇ ਆ ਔਰ ਇਸੇ ਤਰੀਕੇ ਨਾਲ ਸੰਬੋਧਨ ਕਰਨਾ ਚਾਹੀਦਾ ਲੋਕਾਂ ਨੂੰ ਵੀ ਗੁਰੂ ਦਾ ਆਹ ਮੈਸੇਜ ਆ ਬਈ, ਜਿਹੜਾ ਮੈਸੇਜ ਟੋਟਲੀ ਪਿਆਰ ਦਾ ਮੈਸੇਜ ਆ, ਜਿਹੜਾ ਮੈਸੇਜ ਟੋਟਲੀ ਨਾਨ ਵਾਇਲੈਂਸ ਦਾ ਮੈਸੇਜ ਆ, ਜਿਹੜਾ ਮੈਸੇਜ ਲੋਕਾਂ ਦੇ ਪੀਸ ਲਈ, ਲੋਕਾਂ 'ਚ ਇੱਕ ਅੱਛਾ ਐਨਵਾਇਰਮੈਂਟ ਪੈਦਾ ਕਰਨ ਦਾ ਮੈਸੇਜ ਆ।
ਜੀ ਜੀ। ਤਾਂ ਬਾਕੀ ਧਰਮਾਂ ਦੇ ਵਿੱਚ ਕੀ ਹੁੰਦਾ ਹੈ ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਦੋਂ ਤੋਂ ਇਹ ਸਪੀਕਰ, ਲਾਊਡ ਸਪੀਕਰ ਆਏ ਨੇ, ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਸ਼ੋਰ ਸ਼ਰਾਬਾ ਜਿਹੜਾ ਆ ਉਹ ਜ਼ਿਆਦਾ ਵੱਧ ਗਿਆ ਨਗਰ ਕੀਰਤਨਾਂ ਦੇ ਵਿੱਚ ਵੀ?
ਆਫ ਕੋਰਸ ਥੋੜਾ ਬਹੁਤਾ ਲੋਕਾਂ ਨੂੰ ਡਿਸਟਰਬ ਨਹੀਂ ਕਰਨਾ ਚਾਹੀਦਾ ਕਿਸੇ ਵੀ ਤਰੀਕੇ ਦੇ ਨਾਲ।
ਜੀ।
ਲੋਕਾਂ ਨੂੰ ਬਹੁਤ ਪਿਆਰ ਨਾਲ, ਬਹੁਤ ਮਤਲਬ ਪੀਸਫੁਲੀ, ਨਾਨ ਵਾਇਲੈਂਟਲੀ, ਪਿਆਰ ਮੁਹੱਬਤ ਦੇ ਨਾਲ ਮੈਸੇਜ ਦੇਣਾ ਚਾਹੀਦਾ ਗੁਰੂ ਦਾ।
ਜੀ
ਗੁਰੂ ਦਾ ਮੈਸੇਜ ਪਿਆਰ ਹੈ, ਗੁਰੂ ਦਾ ਵਰਲਡ ਵਿਊ ਜਿਹੜਾ ਹੈਗਾ ਲਵ ਹੈ। ਸੋ ਇਸ ਕਰਕੇ ਉਸ ਨੂੰ ਇਸ ਢੰਗ ਨਾਲ ਮੋਟੀਵੇਟ ਕਰਨਾ ਚਾਹੀਦਾ ਲੋਕਾਂ ਨੂੰ ਤਾਂ ਕਿ ਉਹ ਗੁਰੂ ਦੇ ਵਿਚਾਰ ਦੇ ਨਾਲ ਬੰਨੇ ਜਾਣ, ਗੁਰੂ ਦੇ ਵਿਚਾਰ ਦੇ ਨਾਲ ਮਤਲਬ ਇੱਕਮੁੱਕ ਹੋ ਜਾਣ।
ਜੀ।
ਜੀ ਢਿੱਲੋਂ ਸਾਹਿਬ, ਜਿਵੇਂ ਤੁਸੀਂ ਕਿਹਾ ਹੈ ਕਿ ਜਿਹੜਾ ਚੇਂਜ ਜਾਂ ਫਿਰ ਤਬਦੀਲੀ ਜਿਹੜੀ ਆ, ਇਹ ਜਿਹੜਾ ਕੁਦਰਤ ਦਾ ਨਿਯਮ ਹੈ, ਦਸਤੂਰ ਹੈ, ਤਾਂ ਸਮੇਂ ਦੇ ਹਿਸਾਬ ਦੇ ਨਾਲ ਜਿਹੜੀਆਂ ਚੀਜ਼ਾਂ ਬਦਲਦੀਆਂ ਨੇ।
ਹਾਂਜੀ ਹਾਂਜੀ,
ਜੀ, ਤਾਂ ਕੀ ਲੱਗਦਾ ਕਿ ਤੁਹਾਨੂੰ ਜਿਹੜੀਆਂ ਚੀਜ਼ਾਂ ਹੁਣ ਅਜਿਹੀਆਂ ਸ਼ਾਮਲ ਹੋ ਚੁੱਕੀਆਂ ਨੇ ਨਗਰ ਕੀਰਤਨਾਂ ਦੇ ਰੂਪ ਦੇ ਵਿੱਚ, ਕਿ ਉਹਨਾਂ ਦੇ ਵਿੱਚ ਵੀ ਜਿਹੜਾ ਜਾਂ ਤਾਂ ਜਿਵੇਂ ਜਦੋਂ ਤੋਂ ਸ਼ੁਰੂ ਕੀਤੇ ਗਏ ਨੇ ਸਿੰਘ ਸਭਾਵਾਂ ਦੇ ਵੱਲੋਂ, ਉੱਥੇ ਇਹ ਚੀਜ਼ ਫਿਰ ਪਹੁੰਚ ਜਾਵੇ, ਤਾਂ ਕਹਿ ਸਕਦੇ ਹਾਂ ਕਿ ਉਹੀ ਜਿਵੇਂ ਤੁਸੀਂ ਕਿਹਾ ਕਿ ਸ਼ਾਂਤਮਈ ਤਰੀਕੇ ਦੇ ਨਾਲ, ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਲੋਕ ਸੇਵਾ ਕਰਨ ਤੇ ਗੁਰੂ ਦਾ ਸੰਦੇਸ਼ ਜਿਹੜਾ ਘਰ ਘਰ ਤੱਕ ਪਹੁੰਚਾਉਣ।
ਰਾਈਟ ਰਾਈਟ। ਦੇਖੋ ਮੈਂ ਹਾਂ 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 ਹਾਂਜੀ ਹਾਂ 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 ਹਾਂਜੀ। ਦੇਖੋ, ਹੁਣ ਆਪਾਂ ਇੱਕ ਗੱਲ ਦੇਖੀਏ, ਹਾਰਮੋਨੀਅਮ ਜਿਹੜਾ ਇਨਸਟਰੂਮੈਂਟ ਆ, ਮਿਊਜ਼ੀਕਲ ਇਨਸਟਰੂਮੈਂਟ ਆ, ਉਹ ਬਹੁਤ ਪਪੂਲਰ ਹੋ ਗਿਆ।
ਜੀ ਜੀ ਜੀ
ਲੇਕਿਨ ਇਹ ਮਤਲਬ ਅਠਾਰਵੀਂ ਸਦੀ ਤੱਕ ਇਹ ਗੁਰਦੁਆਰਿਆਂ ਵਿੱਚ ਇਹ ਇਨਸਟਰੂਮੈਂਟ ਨਹੀਂ ਸੀ ਹੁੰਦਾ।
ਜੀ
ਗੁਰੂ ਨਾਨਕ ਦਾ ਜਿਹੜਾ ਇਨਸਟਰੂਮੈਂਟ ਸੀ, ਮਿਊਜ਼ੀਕਲ ਇਨਸਟਰੂਮੈਂਟ ਸੀਗਾ, ਇੱਕ ਤਾਰਾ ਸੀਗਾ।
ਜੀ
ਤੋ ਉਹ ਬਦਲਦਾ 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 ਟਾਈਮ ਦੇ ਨਾਲ ਹੁਣ ਜਿਹੜਾ ਹਾਰਮੋਨੀਅਮ ਇਨਸਟਰੂਮੈਂਟ ਬਣ ਗਿਆ, ਤਬਲਾ ਬਹੁਤ ਬੜਾ ਮਤਲਬ ਇਨਸਟਰੂਮੈਂਟ ਬਣ ਗਿਆ।
ਜੀ
ਸਮਝੇ ਕਿ ਨਹੀਂ?
ਜੀ
ਤਬਦੀਲੀ ਕੁਦਰਤੀ ਤੌਰ ਤੇ ਆਉਂਦੀ ਆ ਹਮੇਸ਼ਾ। ਹਰ ਜਿਹੜਾ ਸਮਾਜ ਆ ਉਹ ਬਦਲਦਾ, ਟਾਈਮ ਦੇ ਨਾਲ ਬਦਲਦਾ, ਨਵੀਆਂ ਚੀਜ਼ਾਂ ਆ ਜਾਂਦੀਆਂ, ਨਵੇਂ ਇਨਸਟਰੂਮੈਂਟ ਆ ਜਾਂਦੇ ਆ, ਨਵਾਂ ਇਨਵਾਇਰਨਮੈਂਟ ਆ ਜਾਂਦਾ। ਤੋ ਇਹ ਚੀਜ਼ਾਂ ਨੂੰ ਤੁਸੀਂ ਰੋਕ ਨਹੀਂ ਸਕਦੇ।
ਜੀ ਜੀ
It's a part of life. Change is a part of life.
ਜੀ। ਤਾਂ ਗੁਰਬਾਣੀ ਕਹਿੰਦੇ ਨੇ ਕਿ ਜਦੋਂ ਉਹਨੂੰ ਗੁਰਬਾਣੀ ਨੂੰ ਸੁਣੀਏ, ਸਰਵਣ ਕਰੀਏ ਤੇ ਉਸ ਨੂੰ ਜਿਹੜਾ ਆ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਤੇ ਤਾਂ ਹੀ ਜਿਹੜਾ ਆ ਉਸ ਦਾ ਕਹਿ ਸਕਦੇ ਹਾਂ ਕਿ ਅਸਲ ਫਲ ਜਿਹੜਾ ਆ ਉਹ ਜ਼ਿੰਦਗੀ ਦੇ ਵਿੱਚ ਮਿਲਦਾ ਹੈ। ਤੇ ਪਰ ਜੇਕਰ ਕਹਿ ਸਕਦੇ ਹਾਂ ਕਿ ਇੱਕ ਉਹ ਥੋੜ੍ਹਾ ਜਿਹਾ ਪਾਰਟ ਜਿੱਥੇ ਪੰਜ ਪਿਆਰੇ ਹੁੰਦੇ ਨੇ ਜਾਂ ਫਿਰ ਪਾਲਕੀ ਸਾਹਿਬ ਸਜਾਈ ਹੁੰਦੀ ਹੈ, ਤਾਂ ਉੱਥੇ ਜਿਹੜਾ ਹੈ ਗੁਰਬਾਣੀ ਦਾ ਪ੍ਰਵਾਹ ਹੋ ਰਿਹਾ ਹੁੰਦਾ ਹੈ। ਪਰ ਥੋੜ੍ਹਾ ਅੱਗੇ ਚਲੇ ਜਾਈਏ, ਉੱਥੇ ਨੌਜਵਾਨ ਜਿਹੜੇ ਨੇ ਉਹ ਆਪਣੇ ਤਰੀਕੇ ਦੇ ਨਾਲ ਜਿਹੜੇ ਨੇ ਉੱਥੇ ਉਹ ਨਗਰ ਕੀਰਤਨ ਦੇ ਨਾਲ ਚੱਲਦੇ ਨੇ, ਪਿੱਛੇ ਸੰਗਤ ਆਪਣੇ ਖਾਣ ਪੀਣ ਦੇ ਵਿੱਚ ਵਿਅਸਤ ਰਹਿੰਦੀ ਹੈ। ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਮਕਸਦ ਮੈਂ ਉਹੀ ਕਹਿ ਰਿਹਾ ਕਿ ਪੂਰਾ ਹੋ ਪਾ ਰਿਹਾ?
ਦੇਖੋ, ਮਤਲਬ ਲੰਗਰ ਦਾ ਮੈਸੇਜ ਬੜਾ ਕਲੀਅਰ ਆ।
ਜੀ
ਇੱਕ ਤਾਂ ਵਨਨੈਸ ਆਫ ਮੈਨ, ਉਹਦੇ ਵਿੱਚ ਸਾਰਾ ਕੋਈ ਵਿਤਕਰੇ, ਕੋਈ ਊਚ ਨੀਚ ਨਹੀਂ ਹੋਣੀ ਚਾਹੀਦੀ। ਸਾਰੇ ਬੈਠੇ ਇੱਕੋ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਣ, ਇਹ ਗੁਰੂ ਦੀ ਮਰਿਆਦਾ ਹੈ, ਗੁਰੂ ਦਾ ਮੈਸੇਜ ਹੈ, ਤਾਂ ਕਿ ਜਿਹੜਾ ਜਿਹੜਾ ਜਿਸ ਕਿਸਮ ਦਾ ਕਾਸਟ ਇੰਸਟੀਟਿਊਸ਼ਨ ਨੇ ਹੇਟਰਡ ਪੈਦਾ ਕੀਤੀ ਹੈ, ਊਚ ਨੀਚ ਪੈਦਾ ਕੀਤੀ ਹੈ, ਦਲਿਤ ਵਰਗ ਵਿਚਾਰੇ ਨੂੰ ਲਤਾੜਿਆ ਗਿਆ, ਨਕਾਰਿਆ ਗਿਆ, ਉਸ ਦੇ ਵਿੱਚ ਇਸ ਕਿਸਮ ਦਾ ਅਹਿਸਾਸ ਨਾ ਪੈਦਾ ਹੋਵੇ, ਉਹਨੂੰ ਵੀ ਸਮਝਿਆ ਜਾਵੇ ਵੀ ਮਾਨਵਤਾ ਦਾ ਪਾਰਟ ਆ, ਜਿਹਦੇ 'ਚ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ।
ਜੀ ਜੀ ਜੀ
ਸਮਝੇ ਕਿ ਨਹੀਂ? ਬਹੁਤ ਵੱਡਾ ਇੰਸਟੀਟਿਊਸ਼ਨ ਆ ਗੁਰੂ ਦਾ, ਬਹੁਤ ਯੂਨੀਕ ਇੰਸਟੀਟਿਊਸ਼ਨ ਆ।
ਜੀ।
ਲੰਗਰ ਦੇ ਵਿੱਚ ਨਾ ਰੇਸ ਕਿਸੇ ਦੀ ਪੁੱਛੀ ਜਾਂਦੀ ਆ, ਨਾ ਜ਼ਾਤ ਕਿਸੇ ਦੀ ਪੁੱਛੀ ਜਾਂਦੀ ਆ, ਨਾ ਲੈਂਗੁਏਜ ਕਿਸੇ ਦੀ ਪੁੱਛੀ ਜਾਂਦੀ ਆ, ਨਾ ਖਿੱਤਾ ਕਿਸੇ ਦਾ ਪੁੱਛਿਆ ਜਾਂਦਾ। ਆਲ ਓਵਰ ਦੀ ਵਰਲਡ ਇਹ ਬੜਾ ਵੱਡਾ ਪਾਵਰਫੁਲ ਇੰਸਟੀਟਿਊਸ਼ਨ ਆ ਸਿੱਖਾਂ ਦਾ।
ਜੀ।
ਇਹ ਗੁਰੂ, ਮੈਂ ਨਹੀਂ ਕਹਿੰਦਾ ਵੀ ਸਿੱਖਾਂ ਨੇ ਇੰਟਰੋਡਿਊਸ ਕੀਤਾ, ਗੁਰੂ ਨੇ ਇੰਟਰੋਡਿਊਸ ਕੀਤਾ।
ਜੀ।
ਭੁੱਖਿਆਂ ਨੰਗਿਆਂ ਲੋਕਾਂ ਨੂੰ ਮਤਲਬ ਭੋਜਨ ਛਕਾਉਣਾ, ਪਿਆਰ ਦੇ ਨਾਲ ਛਕਾਉਣਾ, ਟੂ there satisfaction ਛਕਾਉਣਾ, ਇੱਕ ਜਗ੍ਹਾ ਬੈਠ ਕੇ ਛਕਾਉਣਾ, ਇਹ ਬਹੁਤ ਵੱਡਾ ਇੰਸਟੀਟਿਊਸ਼ਨ ਆ ਸਿੱਖਾਂ ਦਾ ਔਰ ਇਹ ਯੂਨੀਕ ਆ in the history of mankind.
ਜੀ ਜੀ ਤੇ ਇਹਦੇ ਜੀ ਜੀ ਇਹਦੇ ਵਿੱਚ ਜੀ ਬਿਲਕੁਲ ਇਹ ਯੂਨੀਕ ਹੈ, ਇੱਕ ਵਿਲੱਖਣ ਹੈ।
ਇਹ ਵਿਲੱਖਣ ਆ। ਹੁਣ ਦੇਖੋ ਕਿੰਨਾ ਵੱਡਾ
ਸਿੱਖ ਜਿਹੜੇ ਨੇ ਆਪਣੀ ਪਹਿਚਾਣ ਦੁਨੀਆ ਨੂੰ ਵੀ ਦੱਸਦੇ ਨੇ। ਜੇਕਰ ਜਿੱਥੇ ਮੰਨ ਲਓ ਕਿ ਪੰਜਾਬ ਦੇ ਵਿੱਚ ਤਾਂ ਠੀਕ ਹੈ, ਸਿੱਖ ਇੱਥੋਂ ਦੇ ਜੰਪਲ ਨੇ, ਸਿੱਖਾਂ ਇੱਥੇ ਹੀ ਕਹਿ ਸਕਦੇ ਹਾਂ ਕਿ ਸਿੱਖੀ ਪਨਪੀ ਹੈ, ਤਾਂ ਇੱਥੇ ਤੇ ਪਤਾ ਹੈ ਲੋਕਾਂ ਨੂੰ ਸਿੱਖ ਧਰਮ ਦਾ, ਦੇਸ਼ ਦੇ ਵਿੱਚ ਪਤਾ ਹੈ। ਜਿਵੇਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਨੇ ਤੇ ਉੱਥੋਂ ਦੇ ਜਿਹੜੇ ਲੋਕਲ ਨੇ, ਗੋਰੇ ਨੇ ਜਾਂ ਫਿਰ ਉੱਥੋਂ ਦੇ ਵਸਨੀਕ ਲੋਕ ਨੇ, ਉਹਨਾਂ ਨੂੰ ਵੀ ਪਤਾ ਲੱਗਦਾ ਹੈ ਕਿ ਸਿੱਖ ਧਰਮ ਹੈ ਕੀ, ਜਦੋਂ ਉਹਨਾਂ ਦੇ ਵੱਲੋਂ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਆ ਉਹ ਗੁਰੂ ਦੇ ਦੱਸੇ ਰਸਤੇ ਤੇ ਜਾ ਕੇ ਜਿਹੜਾ ਆ ਜੀ ਉਹ ਦੱਸਿਆ ਜਾਂਦਾ ਹੈ, ਕੀਰਤਨ ਕੀਤਾ ਜਾਂਦਾ ਹੈ, ਲੰਗਰ ਵਰਤਾਏ ਜਾਂਦੇ ਨੇ, ਸੇਵਾ ਕੀਤੀ ਜਾਂਦੀ ਹੈ ਬਿਨਾਂ ਕਿਸੇ ਕਿਸੇ ਜਿਹੜਾ ਆ ਉਹ ਲਾਲਚ ਦੇ।
ਕੀ ਆ, ਹੈ ਕੀ।
ਤਾਂ ਸਵਾਲ ਇਹੀ ਹੈ ਫਿਰ ਉਹੀ ਕਿ ਬਹੁਤ ਸਾਰੀਆਂ ਚੀਜ਼ਾਂ ਸਮੇਂ ਦੇ ਹਿਸਾਬ ਦੇ ਨਾਲ ਬਦਲਦੀਆਂ ਜਾਂਦੀਆਂ ਨੇ, ਉਹਦੇ ਵਿੱਚ ਵਿਗਾੜ ਵੀ ਪੈਂਦਾ ਹੈ, ਪਰ ਕਿਹੜੀਆਂ ਚੀਜ਼ਾਂ ਦਾ ਵਿੱਚ ਉਹ ਲੋੜ ਹੈ ਕਿ ਅੱਜ ਇਸ ਮੌਕੇ ਦੇ ਹਿਸਾਬ ਦੇ ਨਾਲ ਕਿ ਇਹਦੇ ਵਿੱਚ ਉਹ ਚੀਜ਼ਾਂ ਸ਼ਾਮਲ ਹੋਣੀਆਂ ਚਾਹੀਦੀਆਂ ਤੇ ਸੁਧਾਰ ਹੋਣੇ ਚਾਹੀਦੇ ਨੇ?
ਦੇਖੋ, ਵਿਗਾੜ ਤਾਂ ਜੇ ਤਾਂ ਪੂਰੀ ਸ਼ਰਧਾ ਨਾਲ ਗੁਰੂ ਨੂੰ ਸਮਰਪਿਤ ਹੋ ਕੇ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਉਹਦੇ 'ਚ ਤਾਂ ਕਿਸੇ ਕਿਸਮ ਦਾ ਮੈਨੂੰ ਨਹੀਂ ਲੱਗਦਾ ਕੋਈ ਵਿਗਾੜ ਪੈਦਾ ਹੋਏਗਾ ਜਾਂ ਹੋ ਹੋ ਸਕਦਾ। ਜੇ ਤੁਸੀਂ ਗੁਰੂ ਮਰਿਆਦਾ ਦੇ ਥੋੜਾ ਜਿਹਾ ਵੱਖਰੇ ਹੋ ਕੇ ਕੋਈ ਇਸ ਕਿਸਮ ਦੀ ਗੱਲ ਕਰਦੇ ਹੋ ਤਾਂ ਹੋ ਸਕਦਾ ਕਈਆਂ ਲੋਕਾਂ ਨੂੰ ਐਕਸੈਪਟੇਬਲ ਨਾ ਹੋਵੇ। ਗੁਰੂ ਦਾ ਮੈਂ ਬਾਰ-ਬਾਰ ਇਹੀ ਕਹਿ ਰਿਹਾ, ਜੇ ਪਿਆਰ ਮੁਹੱਬਤ ਦੇ ਨਾਲ ਈਵਨ ਭੋਜਨ ਵੀ ਛਕਾਇਆ ਜਾਂਦਾ, ਲੰਗਰ ਵੀ ਚਲਾਇਆ ਜਾਂਦਾ, ਤਾਂ ਉਸ ਦੇ ਵਿੱਚ ਤਾਂ ਕੋਈ ਬੰਦਾ ਆਬਜੈਕਟ ਕਰ ਨਹੀਂ ਸਕਦਾ।
ਜੀ
ਜੇ ਕੋਈ ਬੰਦਾ ਆਬਜੈਕਟ ਕਰੇਗਾ, ਉਹ ਤਾਂ ਨਾਰਮਲ ਬੀਇੰਗ ਨਹੀਂ ਹੈ, ਉਹ ਤਾਂ ਐਬਨੋਰਮਲ ਆਦਮੀ ਆ ਜਿਹੜਾ ਉਸ ਚੀਜ਼ ਨੂੰ ਆਬਜੈਕਟ ਕਰੇਗਾ।
ਜੀ
ਕੋਈ ਕਿਸੇ ਨੂੰ ਫੋਰਸ ਨਹੀਂ ਕਰਦਾ। ਤੁਸੀਂ ਲੰਗਰ ਛਕਣਾ ਆਪਣੀ ਮਰਜ਼ੀ ਨਾਲ ਛਕਣਾ, ਜਦੋਂ ਤੁਹਾਨੂੰ ਭੁੱਖ ਹੋਏਗੀ, ਜਦੋਂ ਤੁਹਾਨੂੰ ਲੋੜ ਹੋਏਗੀ, ਤੁਸੀਂ ਜਾ ਕੇ ਉੱਥੇ ਕਾਮਲੀ ਕੁਆਇਟਲੀ ਬੈਠ ਕੇ ਲੰਗਰ ਛਕ ਲੈਣਾ ਪਿਆਰ ਮੁਹੱਬਤ ਦੇ ਨਾਲ। ਤੋ ਇਸ ਇਹ ਇਹ ਸ਼ਰਧਾ ਦੀ ਗੱਲ ਆ, ਇਹ ਪਿਆਰ ਦੀ ਗੱਲ ਆ, ਇਹ ਮੁਹੱਬਤ ਦੀ ਗੱਲ ਆ, ਇਹ ਇਕੁਐਲਿਟੀ ਦੀ ਗੱਲ ਆ, ਸਮਝੇ? ਤੋ ਜੇ ਇਹ ਭਾਵਨਾਵਾਂ ਦੇ ਨਾਲ ਕੋਈ ਵੀ ਐਕਸ਼ਨ ਕੀਤਾ ਜਾਂਦਾ ਤਾਂ ਉਹ that should be appreciated, that should be acknowledged, ਸਮਝੇ?
ਜੀ
ਉਹਦੇ 'ਚ ਕੋਈ ਨਫ਼ਰਤ ਨਾ ਹੋਵੇ, ਉਹਦੇ ਕੋਈ ਮਤਭੇਦ ਨਾ ਹੋਵੇ, ਕੋਈ ਉੱਚ ਨੀਚ ਨਾ ਹੋਵੇ, ਪਿਆਰ ਮੁਹੱਬਤ ਹੋਵੇ, ਇਕੁਐਲਿਟੀ ਹੋਵੇ, ਤੋ ਉਸ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਅੱਛਾ ਮੈਸੇਜ ਜਾਂਦਾ ਮੈਂ ਸਮਝਦਾ।
ਜੀ ਜੀ
ਬਾਹਰਲੇ ਮੁਲਕਾਂ 'ਚ ਵੀ ਲੋਕ ਐਪਰੀਸ਼ੀਏਟ, ਈਵਨ ਗੋਰੇ ਵੀ ਐਪਰੀਸ਼ੀਏਟ ਕਰਦੇ ਆ। ਮੈਂ ਆਪ ਦੇਖਿਆ ਬਾਹਰਲੇ ਮੁਲਕਾਂ 'ਚ ਗੁਰਦੁਆਰਿਆਂ ਵਿੱਚ ਗੋਰੇ ਜਾ ਕੇ ਲੰਗਰ ਛਕਦੇ ਆ ਆਰਾਮ ਨਾਲ, ਪਿਆਰ ਨਾਲ।
ਜੀ ਜੀ ਢਿੱਲੋਂ ਸਾਹਿਬ, ਕਹਿੰਦੇ ਨੇ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਤਾਂ ਸਿੱਖ ਧਰਮ ਦੇ ਵਿੱਚ ਨਗਰ ਕੀਰਤਨ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਲੋਕਾਂ ਨੂੰ ਆਪਣੇ ਇਤਿਹਾਸ ਦੇ ਨਾਲ ਵੀ ਜਿਹੜਾ ਹੈ ਉਹ ਜੋੜਿਆ ਜਾ ਸਕਦਾ ਹੈ। ਤਾਂ ਬਹੁਤ ਥਾਵਾਂ ਤੇ ਅਸੀਂ ਦੇਖਿਆ ਕਿ ਜਿਹੜੇ ਆ ਉਹ ਅਜਿਹੀਆਂ ਪ੍ਰਦਰਸ਼ਨੀਆਂ ਜਾਂ ਫਿਰ ਝਾਕੀਆਂ ਵੀ ਕੱਢੀਆਂ ਜਾਂਦੀਆਂ ਨੇ ਸ਼ਹੀਦਾਂ ਦੇ ਰਿਲੇਟਡ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਕਹਿ ਸਕਦੇ ਹਾਂ ਕਿ ਸਿੱਖੀ ਨੂੰ ਅੱਗੇ ਲੈ ਕੇ ਜਾਵੇਗੀ, ਤਾਂ ਜਿਹੜੀ ਸਿੱਖ ਨੌਜਵਾਨਾਂ ਦੀ ਹੈ। ਤਾਂ ਪਰ ਜੇਕਰ ਕੁਝ ਅਜਿਹੇ ਲੋਕ ਜੋ ਲਗਾਤਾਰ ਇਹਨਾਂ ਨਗਰ ਕੀਰਤਨਾਂ ਨੂੰ ਜਿਹੜਾ ਆ ਉਹ ਇੱਕ ਆਪਣਾ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ, ਮਨੋਰੰਜਨ ਦਾ ਸਾਧਨ ਵਰਤਦੇ ਨੇ, ਟਰੈਕਟਰਾਂ ਦੇ ਉੱਤੇ ਡੀਜ਼ੇ ਲਾ ਕੇ, ਬੁਲਟ ਦੇ ਪਟਾਕੇ ਪਾ ਕੇ ਜਾਂਦੇ ਨੇ, ਤਾਂ ਉਹ ਉਹਨਾਂ ਨੂੰ ਕਿਵੇਂ ਜਿਹੜਾ ਹੈ ਵਾਪਸ ਮੋੜਿਆ ਜਾ ਸਕੇ ਇਸ ਵੱਲ?
ਹਾਂ ਹਾਂ
ਕਿਉਂਕਿ ਚਾਹੇ ਤੇ ਨਗਰ ਕੀਰਤਨ ਦੇ ਦੌਰਾਨ ਹੀ ਕੁਝ ਅਜਿਹੇ ਕੋਡ ਆਫ ਕੰਡਕਟ ਬਣਾਏ ਜਾਣ, ਉਹਨਾਂ ਨੂੰ ਲਾਗੂ ਕੀਤਾ ਜਾਵੇ ਕਿ ਹਾਂ ਜੀ ਫਲਾਣੀ ਗੱਲ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਇਸ ਦੌਰਾਨ।
ਦੇਖੋ ਦੇਖੋ ਉਹਨਾਂ ਨੂੰ ਪਿਆਰ ਦੇ ਨਾਲ ਹੀ ਸਮਝਾਇਆ ਜਾ ਸਕਦਾ ਨਾ।
ਜੀ
ਜਿਹੜਾ ਸਿੱਖਾਂ ਦਾ ਵਰਲਡ ਵਿਊ ਆ, ਪਿਆਰ ਆ।
ਜੀ
ਪਿਆਰ ਦੇ ਨਾਲ ਤੁਸੀਂ ਸਮਝਾ ਕੇ ਬੜੀ ਪੀਸਫੁਲੀ ਸਾਰੀ ਚੀਜ਼ ਨੂੰ ਕਨਵੇ ਕਰੋ, people would appreciate that, people would accept that message, people will not react to that message.
ਜੀ
ਤੋ ਇਸ ਕਰਕੇ, ਪਰ ਕਈ ਲੋਕ ਘਟੀ ਘਟੀਆ ਜ਼ਿਹਨੀਅਤ ਦੇ ਹੁੰਦੇ ਆ, ਜੇ ਉਹ ਪੀਸ ਨੂੰ ਵੀ ਐਕਸੈਪਟ ਨਹੀਂ ਕਰਦੇ, ਉਹ ਹਮੇਸ਼ਾ ਰਿਐਕਟ ਕਰਦੇ ਆ, ਕਿਉਂਕਿ ਉਹਨਾਂ ਦਾ ਆਪਣਾ ਆਊਟਲੁੱਕ ਬਹੁਤ ਕਮਿਊਨਲ ਤੇ ਨੈਰੋ ਹੁੰਦਾ।
ਜੀ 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 ਸਾਡੇ ਨਾਲ ਇੱਥੇ ਕੁਝ ਕਾਲਰ ਜੁੜ ਚੁੱਕੇ ਨੇ, ਸ਼ਾਮਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ।
ਜੀ।
ਸਾਡੇ ਇਹ ਜਿਹੜੇ ਗੁਰਪੁਰਬ ਹੋ ਗਏ, ਫਾਰਮੈਲਟੀਆਂ ਹੋ ਗਈਆਂ, ਇੱਕ ਕਿਸਮ ਦਾ ਦਿਖਾਵਾ ਜ਼ਿਆਦਾ ਹੋ ਗਿਆ।
ਜੀ ਜੀ।
ਕਿਉਂਕਿ ਜੇ ਅਸੀਂ ਦਿਖਾਵਾ ਨਾ ਕਰੀਏ, ਅਸੀਂ ਨਗਰ ਕੀਰਤਨ ਕੱਢਣ ਵਾਲੇ ਜਨਤਾ ਨੂੰ ਸਮਝਾਉਣ ਵੀ ਗੁਰੂ ਸਾਹਿਬ ਦਾ ਮਾਟੋ ਕੀ ਹੈਗਾ, ਗੁਰੂ ਸਾਹਿਬ ਨੇ ਸਾਨੂੰ ਕਿੱਧਰ ਭੇਜਿਆ ਹੈਗਾ ਤੇ ਗੁਰਬਾਣੀ ਦੇ ਕੇ ਸਾਨੂੰ, ਅਸੀਂ ਉਸ ਉਸ ਰਸਤੇ ਤੇ ਚੱਲੀਏ ਜਿਸ ਰਸਤੇ ਸਾਨੂੰ ਗੁਰੂ ਸਾਹਿਬ ਤੋਰਨਾ ਚਾਹੁੰਦੇ ਨੇ।
ਜੀ
ਪਰ ਅਸੀਂ ਆਪਣੀਆਂ ਮਰਿਆਦਾਵਾਂ ਬਣਾ ਕੇ, ਸਭ ਕੁਝ ਆਪਣਾ ਬਣਾ ਕੇ ਅਸਲੀ ਰਸਤੇ ਤੋਂ ਭਟਕ ਰਹੇ ਹਾਂ, ਕਿਉਂਕਿ ਸਾਡੇ ਪੇਸ਼ੈਂਸ ਨਹੀਂ ਹੈਗੀ, ਸਾਡੇ 'ਚ ਨਿਮਰਤਾ ਨਹੀਂ ਹੈਗੀ, ਸਾਡੇ 'ਚ ਪਿਆਰ ਨਹੀਂ ਹੈਗਾ।
ਜੀ
ਗੁਰਦੁਆਰਿਆਂ 'ਚ ਕਤਲ ਹੋ ਜਾਂਦੇ ਨੇ। ਇਸ ਚੀਜ਼ ਤੇ ਕੋਈ ਖਿਆਲ ਹੋਣਾ ਚਾਹੀਦਾ, ਕਿਉਂਕਿ ਗੁਰਦੁਆਰੇ ਦੇ ਅੰਦਰ ਜੋ ਕੰਮ ਹੋਵੇ ਪਿਆਰ ਨਾਲ ਹੋਵੇ ਤੇ ਪਿਆਰ ਵਰਤਾਇਆ।
ਜੀ ਜੀ ਬਹੁਤ ਬਹੁਤ ਜੀ ਬਹੁਤ ਬਹੁਤ ਸ਼ੁਕਰੀਆ ਜੀ, ਬਿਲਕੁਲ ਵਾਜਿਬ ਜਿਹੜਾ ਤੁਸੀਂ ਇਹ ਇਹ ਪੁਆਇੰਟ ਚੁੱਕਿਆ, ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਸੋ ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ ਤੇ ਇਸ ਗੰਭੀਰ ਮੁੱਦੇ ਤੇ ਜਿਹੜੀ ਹੈ ਉਹ ਚਰਚਾ ਦਾ ਹਿੱਸਾ ਬਣਨ ਦੇ ਲਈ। ਸੋ ਸਾਡਾ ਸਵਾਲ ਇਹੀ ਹੈ ਕਿ ਜਿਵੇਂ ਕਿ ਢਿੱਲੋਂ ਸਾਹਿਬ ਨੇ ਵੀ ਕਿਹਾ, ਵੱਖ-ਵੱਖ ਕਾਲਰਾਂ ਨੇ ਵੀ ਕਿਹਾ ਕਿ ਮਕਸਦ ਕੀ ਹੈ ਨਗਰ ਕੀਰਤਨ। ਨਗਰ ਮਤਲਬ ਸ਼ਹਿਰ, ਪਿੰਡ, ਕਸਬਾ, ਤੇ ਉਸ ਦੀਆਂ ਗਲੀਆਂ ਦੇ ਵਿੱਚ ਜਿਹੜਾ ਹੈ ਸੰਗਤ ਜਿਹੜੀ ਹੈ ਉਹ ਸੰਗਤ ਦੇ ਰੂਪ ਦੇ ਵਿੱਚ ਜਿਹੜਾ ਨਗਰ ਕੀਰਤਨ ਕੱਢਿਆ ਜਾਂਦਾ ਹੈ। ਕੀਰਤਨ ਮਤਲਬ ਕਿ ਗੁਰਬਾਣੀ ਦਾ ਜਾਪ, ਪ੍ਰਵਾਹ ਤੇ ਉਸ ਦਾ ਪ੍ਰਚਾਰ ਪ੍ਰਸਾਰ ਕਰਨਾ, ਘਰ ਘਰ ਪਹੁੰਚਾਉਣਾ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ। ਪਰ ਜੋ ਜਿਵੇਂ ਕਿ ਲੁਧਿਆਣਾ ਦੇ ਵਿੱਚ ਘਟਨਾ ਸਾਹਮਣੇ ਆਈ ਹੈ ਕਿ ਨਗਰ ਕੀਰਤਨ ਦੇ ਦੌਰਾਨ ਹਵਾਈ ਫਾਇਰ ਕੀਤਾ ਗਿਆ ਤਾਂ ਗੋਲੀ ਜਿਹੜੀ ਇੱਕ ਬੱਚੇ ਤੇ ਲੱਗੀ, ਹਾਲਾਂਕਿ ਖੁਸ਼ਕਿਸਮਤ ਰਿਹਾ ਉਹ ਬੱਚਾ ਕਿ ਬਚ ਗਿਆ, ਉਸ ਦੇ ਪੱਟ ਵਿੱਚ ਗੋਲੀ ਲੱਗੀ ਹੈ। ਅਜਿਹੀਆਂ ਘਟਨਾਵਾਂ ਹੋਰ ਨਾ ਵਾਪਰਨ, ਤਾਂ ਬਿਹਤਰ ਹੋਵੇਗਾ, ਤਾਂ ਜੋ ਜੋ ਮਕਸਦ ਇਹਨਾਂ ਤਿਉਹਾਰਾਂ ਦਾ, ਦਿਨਾਂ ਦਾ, ਗੁਰਪੁਰਬ ਦਾ ਮਨਾਉਣ ਦਾ, ਉਹ ਪੂਰਾ ਹੋ ਸਕੇ। ਤਾਂ ਇੱਥੇ ਜੋ ਮਾਫ ਮਾਫ ਕਰਨਾ ਕਿ ਅਸੀਂ ਇਸ ਤੋਂ ਅੱਗੇ ਜਿਹੜਾ ਆ ਉਹ ਪ੍ਰੋਗਰਾਮ ਨਹੀਂ ਲਿਜਾ ਸਕਦੇ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪਰ ਇੱਥੇ ਵਕਤ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਹਾਨੂੰ ਅਸੀਂ ਕਰਤਾ- ਸੁਲਤਾਨਪੁਰ ਲੋਧੀ ਲਿਜਾਵਾਂਗੇ ਤੇ ਉੱਥੋਂ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ।
ऑस्ट्रेलियन एजुकेशन फेयर होने जा रहा है chandigarh में और ये कोई रेगुलर एजुकेशन फेयर नहीं।